ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। ਸੀਐਮ ਭਗਵੰਤ ਮਾਨ ਨੇ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਫੀਡਬੈਕ ਲਈ ਵਿਧਾਇਕਾਂ ਨਾਲ ਗੱਲਬਾਤ ਕੀਤੀ, ਮੰਤਰੀਆਂ ਨਾਲ ਗੱਲਬਾਤ ਕੀਤੀ ਤੇ ਅੱਜ ਦੇ ਹੈ delhi ਦੌਰੇ ਦੇ ਵਿਚਕਾਰ ਨੇ। ਜਨਰਲ ਸੈਕਟਰੀ ਜੇ ਨੇ ਸੰਦੀਪ ਪਾਠਕ ਵੀ ਉਹਨਾਂ ਦੇ ਨਾਲ ਗਏ ਨੇ ਤੇ ਅੱਜ ਜੇ ਇਹ ਬੈਠਕ ਹੋਏਗੀ ਤਾਂ ਬਹੁਤ ਸਾਰਾ ਉਲਟ ਫੇਰ ਵੀ ਹੋ ਸਕਦਾ ਹੈ, ਬਹੁਤ ਸਾਰੇ ਮੰਤਰੀਆਂ ਦੀ ਕਿਉਂਕਿ ਕੁਰਸੀਆਂ ਵੀ ਖਾਲੀ। Neel Garg ਜੋ ਮੁੱਖ ਬੁਲਾਰੇ ਨੇ, ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਵੇਖਦੇ ਹੋ, ਹੁਣ ਪਹਿਲੇ ਫੀਡਬੈਕ ਲਿੱਤੀ ਹੈ ਤੇ ਅੱਜ delhi ਗਏ ਨੇ, ਸੰਦੀਪ ਪਾਠਕ ਵੀ ਉੱਥੇ ਮੌਜੂਦ ਨੇ, ਮੀਟਿੰਗ ਹੋਏਗੀ ਪਾਰਟੀ ਦੇ ਸੀਨੀਅਰ ਲੀਡਰਸ ਦੇ ਨਾਲ ਤੇ ਇਸ ਮੀਟਿੰਗ ਦੇ ਵਿਚਕਾਰ ਆਉਣ ਵਾਲੇ ਦਿਨਾਂ ਦੇ ਵਿਚਕਾਰ ਅਸੀਂ ਦੇਖ ਸਕਦੇ ਹਾਂ ਮੰਤਰੀ ਮੰਡਲ ਦੇ ਵਿਚਕਾਰ ਫੇਰ ਬਦਲ ਹੋ ਸਕਦੇ ਨੇ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਲੋਕ ਸਭਾ ਇਲੈਕਸ਼ਨ ਦੇ ਨਤੀਜੇ ਆਉਣ ਤੋਂ ਬਾਅਦ ਹਰ ਪਾਰਟੀ ਆਪਣਾ ਮੰਥਨ ਕਰਦੀ ਹੁੰਦੀ ਆ ਔਰ ਮਾਨ ਸਾਹਿਬ ਨੇ ਵੀ ਮੰਥਨ ਕੀਤਾ। ਈਵਨ ਸੰਗਠਨ ਦਾ ਵੀ ਜਿਹੜਾ ਮੰਥਨ ਹੋਇਆ, ਉਸ ਅਸੀਂ ਵਿਚਾਰ ਵਟਾਂਦਰਾ ਕੀਤਾ ਕਿ ਕਿਹੜੀ ਚੀਜ਼ਾਂ ਦੇ ਵਿੱਚ ਕਮੀ ਰਹਿ ਗਈ, ਕਿਹੜੀ ਚੀਜ਼ਾਂ ਸਾਡੀ ਸਟਰੈਂਥ ਸੀ ਜਿਨ੍ਹਾਂ ਨੇ ਸਾਨੂੰ ਚੰਗਾ ਬੂਸਟ ਅਪ ਵੀ ਦਿੱਤਾ। ਵੈਸੇ ਇੱਕ ਚੀਜ਼ ਮੈਂ ਬੜੀ ਕਲੀਅਰ ਕਰ ਦਿਆਂ, ਠੀਕ ਹੈ ਕਿ ਨਹੀਂ, ਪਾਰਟੀ ਹੌਸਲੇ 'ਚ ਆ ਸਾਰੀ। ਕਾਰਨ ਕੀ ਹੈਗਾ ਵੀ ਤੁਸੀਂ ਦੇਖੋ, ਕੱਲੀ ਆਮ ਆਦਮੀ ਪਾਰਟੀ ਹੈ punjab ਦੇ ਵਿੱਚ ਜਿਹਦੀਆਂ 1 ਤੋਂ 3 ਸੀਟਾਂ ਹੋਈਆਂ ਨੇ। ਅਦਰਵਾਈਜ਼ ਤੁਸੀਂ bjp ਦੇਖੋਗੇ, ਉਹ 2 ਤੋਂ 0 ਹੋ ਗਈ, ਅਕਾਲੀ ਦਲ 2 ਤੋਂ 1 ਤੇ ਆ ਗਿਆ, congress ਜਿਹੜੀ ਉਹ 8 ਤੋਂ 7 ਤੇ ਆ ਗਈ ਹੈ। ਔਰ ਈਵਨ ਜੇ ਵੋਟ ਸ਼ੇਅਰ ਦੀ ਵੀ ਗੱਲ ਕਰਾਂਗੇ, 2019 ਚ ਜਦੋਂ ਸਾਡੇ ਕੋਲ ਇੱਕ ਸੀਟ ਹੁੰਦੀ ਸੀ, ਸਾਡਾ ਵੋਟ ਸ਼ੇਅਰ ਉਸ ਟਾਈਮ ਤੇ 7% ਦੇ ਆਸ-ਪਾਸ ਸੀ, ਅੱਜ ਉਹ 26.5% ਦੇ ਆਸ-ਪਾਸ ਹੈਗਾ। ਸੋ ਲੇਕਿਨ ਉਸ ਦੇ ਬਾਵਜੂਦ ਵੀ, ਕਿਉਂਕਿ ਜਿਹੜੀ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਲਗਾਤਾਰ ਅਸੀਂ ਵਿਚਰਦੇ ਹਾਂ ਔਰ ਕੰਮ ਵੀ ਮਾਨ ਸਾਹਿਬ ਦੀ ਸਰਕਾਰ ਨੇ ਬਹੁਤ ਅੱਛੇ ਕੀਤੇ ਆ, ਚਾਹੇ ਉਹ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਹੋਵੇ, ਬਿਜਲੀ ਫ੍ਰੀ ਕਰਨ ਦੀ ਗੱਲ ਹੋਵੇ, ਖੇਤਾਂ ਦੇ ਲਈ ਜਿਹੜੀ ਬਿਜਲੀ ਜਿਹੜੀ ਹੈ 24 ਆਵਰਸ ਦੇਣ ਦੀ ਗੱਲ ਹੋਵੇ, ਖੇਤਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਹੋਵੇ, ਠੀਕ ਹੈ ਨਾ, ਸਕੂਲਾਂ ਦੀ ਸੁਧਾਰ ਕਰਨ ਦੀ ਗੱਲ ਹੋਵੇ, ਹਰ ਐਂਗਲ ਤੋਂ ਕੰਮ ਵਧੀਆ ਕੀਤਾ, ਲੋਕਾਂ ਨੇ ਐਪਰੀਸ਼ੀਏਟ ਵੀ ਕੀਤਾ। ਪਰ ਜੇ ਫਿਰ ਵੀ ਸਾਨੂੰ ਜੇ ਉਨੀਆਂ ਸੀਟਾਂ ਨਹੀਂ ਆਈਆਂ ਜਿੰਨੀਆਂ ਉਮੀਦ ਸੀ, ਤਾਂ ਸਾਨੂੰ ਨੈਚੁਰਲੀ ਮੰਥਨ ਕਰਨਾ ਬਣਦਾ ਆ। ਸੋ ਮਾਨ ਸਾਹਿਬ ਨੇ ਬੜੇ ਉਚੇਚੇ ਤੌਰ ਤੇ, ਮੈਂ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਬੜਾ ਜਾਣੀ ਕਿ ਮੰਥਨ ਕਰਨ ਤੋਂ ਬਾਅਦ ਬੂਸਟ ਅਪ ਕੀਤਾ, ਸਾਰਿਆਂ ਨੂੰ ਹੌਸਲਾ ਦਿੱਤਾ ਕਿ ਡਟ ਜਾਓ, ਕਿਉਂਕਿ ਆਉਣ ਵਾਲੇ ਦਿਨਾਂ 'ਚ ਜਿਮਨੀ ਚੋਣ ਵੀ ਆਉਣੀ ਹੈ। ਇੱਕ ਤੇ ਖੈਰ ਹੁਣ ਆਏਗੀ 10 ਜੁਲਾਈ ਨੂੰ, ਠੀਕ ਹੈ ਨਾ, ਪੰਚਾਇਤੀ ਚੋਣਾਂ ਵੀ ਆਉਣੀਆਂ ਹੈਗੀਆਂ ਔਰ ਉਸ ਤੋਂ ਬਾਅਦ delhi ਦੀ ਚੋਣ ਵੀ ਹੈਗੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਨੈਚੁਰਲੀ ਹੈ ਵੀ ਅਸੀਂ ਜਿਹੜੇ ਮਾਨ ਸਾਹਿਬ ਦੇ ਕੀਤੇ ਹੋਏ ਕੰਮ ਨੇ, ਉਹ ਲੋਕਾਂ ਤੱਕ ਹੋਰ ਸ਼ਿੱਦਤ ਦੇ ਨਾਲ ਕਿਵੇਂ ਪਹੁੰਚਾਈਏ, ਇਹ ਚੀਜ਼ ਦੇ ਉੱਤੇ ਮੰਥਨ ਹੋਇਆ।
ਕਿ ਤੁਸੀਂ ਕਿਹਾ ਕਿ ਜਿਮਨੀ ਚੋਣ ਵੀ ਆਉਣ ਵਾਲੀ ਹੈ, ਤਾਂ ਉਮੀਦਵਾਰਾਂ ਨੂੰ ਲੈ ਕੇ ਹੁਣ ਇਸ ਵਾਰ ਕੀ ਤੈਅ ਕੀਤਾ ਜਾਏ, ਕੀ ਮਾਪਦੰਡ ਤੈਅ ਕੀਤੇ ਜਾਣਗੇ?
ਦੇਖੋ, ਇਹ ਜਿਹੜਾ ਹੈਗਾ ਪਾਰਟੀ ਹਾਈ ਕਮਾਂਡ ਨੇ ਦੇਖਣਾ ਹੁੰਦਾ, ਮੁੱਖ ਮੰਤਰੀ ਸਾਹਿਬ ਦੀ ਕੰਸਲਟੇਸ਼ਨ ਦੇ ਨਾਲ, ਕਿਉਂਕਿ ਸਾਡੇ punjab ਦੇ ਉਹ ਪ੍ਰਧਾਨ ਹੈਗੇ ਆ, ਕੇਂਦਰ ਦੀ ਲੀਡਰਸ਼ਿਪ ਹੈਗੀ ਹੈ, ਸੰਗਠਨ ਮੰਤਰੀ ਸਾਡੇ ਰਾਜ ਸਭਾ ਦੇ ਮੈਂਬਰ ਸ਼੍ਰੀ ਸੰਦੀਪ ਪਾਠਕ ਜੀ ਹੈਗੇ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਦੇਖਣਾ ਹੈਗਾ ਕਿਹੜੀ ਬਦਲ ਸੀਟ ਦੇ ਉੱਤੇ ਕਿਹੜਾ ਬੈਸਟ ਕੈਂਡੀਡੇਟ ਹੋ ਸਕਦਾ ਜਿਸ ਦੀ ਇਮੇਜ ਵੀ ਲੋਕਾਂ ਦੇ ਵਿੱਚ ਚੰਗੀ ਹੋਵੇ, ਠੀਕ ਹੈ ਨਾ। ਉਸ ਤੋਂ ਬਾਅਦ ਇਹ ਹੁਣ ਉਹਨਾਂ ਨੇ ਨਾਂ ਤੈਅ ਕਰਨਾ ਹੈਗਾ। ਪਰ ਸੰਗਠਨ ਦੇ ਤੌਰ ਤੇ ਅਸੀਂ ਜਿਹੜੇ ਕਿ ਸਾਰੇ ਤਿਆਰ ਹੈਗੇ ਆ, ਕਿਉਂਕਿ punjab ਦੇ ਵਿੱਚ ਆਮ ਆਦਮੀ ਪਾਰਟੀ ਇਕੱਲੀ ਐਸੀ ਪਾਰਟੀ ਹੈ ਜਿਸ ਦਾ ਬੂਥ ਪੱਧਰ ਤੱਕ ਸਾਡੇ ਕੋਲੇ ਸੰਗਠਨ ਹੈ ਔਰ ਸਭ ਤੋਂ ਮਜ਼ਬੂਤ ਸੰਗਠਨ ਹੈਗਾ। ਸੋ ਉਹ ਜਿਹੜਾ ਫੈਸਲਾ ਉਹ ਕੇਂਦਰੀ ਹਾਈ ਕਮਾਂਡ ਨੇ ਕਰਨਾ ਹੈਗਾ, ਕਿਹਨੂੰ ਉਤਾਰਨਾ, ਠੀਕ ਹੈ ਨਾ, ਕੌਣ ਕੈਂਡੀਡੇਟ ਹੋਏਗਾ। ਪਰ ਅਸੀਂ ਜੋ ਸਾਰੇ ਪਾਰਟੀ ਦੇ ਸੰਗਠਨ ਦੇ ਮੈਂਬਰ ਹੈਗੇ ਆ, ਅਸੀਂ ਇਸ ਗੱਲੋਂ ਤਿਆਰ ਹੈਗੇ ਆ, ਇਲੈਕਸ਼ਨ ਦੇ ਲਈ ਸਾਡੀ ਪੂਰੀ ਤਿਆਰੀ ਹੈ।
ਅੱਛਾ, ਕੈਬਨਿਟ ਦੇ ਵਿਚਕਾਰ ਅਗਰ ਉਲਟ ਫੇਰ ਹੁੰਦਾ ਆਪਾਂ ਜਾਂ ਫਿਰ ਬੋਰਡਸ ਦੇ ਵਿਚਕਾਰ ਨਵੇਂ ਚੇਅਰਮੈਨ ਲਾਏ ਜਾਂਦੇ ਨੇ, ਵੱਖ-ਵੱਖ ਥਾਵਾਂ ਦੇ ਵਿਚਕਾਰ ਕਈਆਂ ਨੂੰ ਓਪਰਚੁਨਿਟੀ ਦਿੱਤੀ ਜਾ ਸਕਦੀ ਹੈ, ਇਸ ਦਾ ਅਸਰ ਜਿਮਨੀ ਚੋਣਾਂ ਦੇ ਨਾਲ ਨਾਲ ਪੰਚਾਇਤੀ ਚੋਣਾਂ ਦੇ ਵੀ ਪਏਗਾ? ਕਿਉਂਕਿ ਜਦ ਆਪਾਂ ਪੰਚਾਇਤੀ ਜਾਂ ਨਗਰ ਨਿਗਮ ਦੀ ਚੋਣਾਂ ਦੀ ਗੱਲ ਕਰਦੇ ਨੇ, ਸੀਐਮ ਸਾਹਿਬ ਨੇ ਜਦ ਇਹ ਫੀਡਬੈਕ ਲੈ ਰਹੇ ਸੀ, ਇਹਨਾਂ ਵਿਚਾਰੇ ਇਹਨਾਂ ਆਪਣਾ ਪੰਚਾਇਤੀ ਤੇ ਨਗਰ ਨਿਗਮ ਚੋਣਾਂ ਦੀ ਵੀ ਗੱਲਬਾਤ ਹੋਈ ਹੋਣੀ ਹੈ, ਕਿਉਂਕਿ ਸਿਰਫ ਜਿਮਨੀ ਚੋਣਾਂ ਹੀ ਨਹੀਂ ਨੇ।
ਨਹੀਂ, ਬਿਲਕੁਲ, ਜਿਹੜੀ ਕਿ ਪੰਚਾਇਤੀ ਚੋਣਾਂ ਤਾਂ ਬੇਸਿਕਲੀ ਲੋਕਤੰਤਰ ਦੀ ਜਿਹੜੀ ਸਭ ਤੋਂ ਪਹਿਲੀ ਪੌੜੀ ਹੈ, ਉਹ ਹੁੰਦੀਆਂ ਪੰਚਾਇਤੀ ਚੋਣਾਂ ਨੇ, ਉਹ ਹੁੰਦੀ ਨਗਰ ਪੰਚਾਇਤਾਂ ਦੀਆਂ ਚੋਣਾਂ ਨੇ, ਉਹ ਹੁੰਦੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੈਗੀਆਂ। ਔਰ ਜਦੋਂ ਤੁਸੀਂ ਸਹੀ ਮਾਇਨੇ ਦੇ ਵਿੱਚ ਆਪਣੀਆਂ ਜੜ੍ਹਾਂ ਮਜ਼ਬੂਤ ਕਰਨੀਆਂ ਨੇ, ਤਾਂ ਨੈਚੁਰਲੀ ਇਹਨਾਂ ਇਲੈਕਸ਼ਨ ਦੇ ਵਿੱਚ ਕਾਮਯਾਬ ਹੋਣਾ, ਇਹਨਾਂ ਨੂੰ ਜਿੱਤਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ, ਕਿਉਂਕਿ ਜਦੋਂ ਤੁਹਾਡੇ ਪਿੰਡ ਪਿੰਡ ਦੇ ਵਿੱਚ ਪੰਚ ਹੋਣਗੇ, ਹਰ ਪਿੰਡ ਦੇ ਵਿੱਚ ਤੁਹਾਡਾ ਸਰਪੰਚ ਹੋਏਗਾ, ਸ਼ਹਿਰਾਂ ਦੇ ਵਿੱਚ ਤੁਹਾਡੇ ਕੌਂਸਲਰ ਹੋਣਗੇ, ਤੁਹਾਡੇ ਮੇਅਰ ਹੋਣਗੇ, ਤਾਂ ਉਦੋਂ ਸਹੀ ਮਾਇਨੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਤੁਹਾਡੀ ਪਾਰਟੀ ਮਜ਼ਬੂਤ ਹੈਗੀ ਹੈ। ਬਿਲਕੁਲ ਇਸ ਦੇ ਉੱਤੇ ਵੀ ਯਾਨੀ ਕਿ ਡਿਸਕਸ਼ਨ ਹੋਈ ਔਰ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਅਸੀਂ ਤਿਆਰ ਹਾਂ। ਸਾਡਾ ਹਰ ਪਿੰਡ ਦੇ ਵਿੱਚ ਸੰਗਠਨ ਹੈ, ਸਾਡਾ ਹਰ ਮੁਹੱਲੇ ਦੇ ਵਿੱਚ ਸੰਗਠਨ ਹੈ, ਸਾਡਾ ਹਰ ਸ਼ਹਿਰ ਦੇ ਵਿੱਚ ਸੰਗਠਨ ਹੈ। ਔਰ ਜਿੱਥੋਂ ਤੱਕ ਰਹੀ ਗੱਲ ਕਿ ਜੋ ਉਸ ਦੇ ਵਿੱਚ ਰੱਦੋ ਬਦਲ ਦੀ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ, ਫੇਰ ਬਦਲ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਮਾਨਯੋਗ ਮੁੱਖ ਮੰਤਰੀ ਦਾ ਅਧਿਕਾਰ ਖੇਤਰ ਹੁੰਦਾ ਹੈਗਾ। ਉਹਨਾਂ ਨੇ ਦੇਖਣਾ ਹੁੰਦਾ ਕਿ ਮੇਰੀ ਟੀਮ ਦੇ ਵਿੱਚ ਕੌਣ ਬੰਦਾ ਕਿੱਥੇ ਫਿੱਟ ਬੈਠਦਾ ਹੈਗਾ, ਕਿਹੜੇ ਕੋਲੇ ਕਿਹੜਾ ਮਹਿਕਮਾ ਹੋਣਾ ਚਾਹੀਦਾ, ਇਹ ਉਹਨਾਂ ਦੇ ਅਧਿਕਾਰ ਖੇਤਰ ਚ ਆਉਂਦਾ।
ਨੀਲ ਜੀ, ਸੁਣਨ ਚ ਤਾਂ ਇਹ ਵੀ ਆਇਆ ਕਿ ਸੀਐਮ ਸਾਹਿਬ ਨੇ ਕਿਹਾ ਵਿਧਾਇਕਾਂ ਨੂੰ ਤੇ ਉਹਨਾਂ ਨੂੰ ਕਿ ਇਹਨਾਂ ਚੋਣਾਂ ਦੇ ਵਿਚਕਾਰ ਤੁਸੀਂ ਕਮਰ ਕੱਸ ਲਓ, ਮੈਂ ਕਿਸੇ ਵੀ ਪਾਸੇ ਵੀ ਜਾ ਸਕਦਾ, ਚੈਕਿੰਗ ਵੀ ਕਰ ਸਕਦਾ ਕਿ ਆਪਣੇ ਜਿਤਨੇ ਵੀ ਵਿਧਾਇਕ ਨੇ, ਛੋਟੇ ਉਸ ਦੇ ਪੱਧਰ ਤੇ ਕੰਮ ਕਰ ਰਹੇ ਨੇ, ਉਹ ਪੂਰੇ ਪੂਰੇ ਸੰਗਠਨ ਨੂੰ ਹੋਰ ਮਜ਼ਬੂਤ ਕਰਨ ਲਈ ਜੇ ਹੈ ਹਲਕਿਆਂ ਦੇ ਵਿਚਕਾਰ ਨਿਕਲ ਜਾਣ।
ਦੇਖੋ, ਬਿਲਕੁਲ ਉਹੀ ਤਾਂ ਹੈ ਨਾ ਤੇ ਮੈਡਮ, ਜਿਹੜਾ ਹੁਣ ਜਿਹੜੀ ਮੰਥਨ ਦਾ ਹੋਰ ਕੀ ਮਤਲਬ ਹੁੰਦਾ? ਮੰਥਨ ਦਾ ਇਹੀ ਮਤਲਬ ਹੁੰਦਾ, ਜੇ ਕਿਸੇ ਲੈਵਲ ਦੇ ਉੱਤੇ ਤੁਹਾਡਾ ਮਤਲਬ ਜਿਹੜਾ ਕਮੀ ਰਹਿ ਗਈ ਜਾਂ ਕਿਸੇ ਲੈਵਲ ਦੇ ਉੱਤੇ ਤੁਹਾਡਾ ਗੈਪ ਰਹਿ ਗਿਆ, ਉਸ ਗੈਪ ਨੂੰ ਪੂਰਨਾ ਹੈਗਾ। ਔਰ ਮੁੱਖ ਮੰਤਰੀ ਹਮੇਸ਼ਾ ਨੈਚੁਰਲੀ ਹੈ, ਸਾਡੇ ਉਹ ਮਾਨਯੋਗ ਪ੍ਰਧਾਨ ਵੀ ਹੈਗੇ ਆ punjab ਦੇ, ਠੀਕ ਹੈ ਕਿ ਨਹੀਂ? ਤੇ ਉਹਨਾਂ ਨੇ ਹਮੇਸ਼ਾ ਹੀ ਅੱਗੇ ਹੋ ਕੇ ਲੋਕਾਂ ਦੀ ਰਾਜਨੀਤੀ ਕੀਤੀ ਹੈ। ਲੋਕਾਂ ਦੇ ਕੇਂਦਰ ਜਿਹੜੀ ਲੋਕ ਨੇ, ਉਹ ਸਾਡੀ ਰਾਜਨੀਤੀ ਦਾ ਕੇਂਦਰ ਬਿੰਦੂ ਹੈਗੇ ਆ। ਉਸ ਤਰ੍ਹਾਂ ਦੀ ਅਸੀਂ ਰਾਜਨੀਤੀ ਕੀਤੀ ਹੈਗੀ ਹੈ। ਸੋ ਨੈਚੁਰਲੀ ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਚਾਹੁੰਦੇ ਹੈਗੇ ਆ ਕਿ ਜਿਹੜਾ ਹੈਗਾ ਸਾਡੀ ਸਰਕਾਰ ਜਿਹੜੀ ਹੈਗੀ ਹੈ, ਉਸ ਦੀ ਗੱਲ ਲੋਕਾਂ ਤੱਕ ਜਾਵੇ ਔਰ ਜੇਕਰ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਹੈਗੀ ਹੈ, ਉਹ ਮੁਸ਼ਕਲ ਉਹਨਾਂ ਤੱਕ ਪਹੁੰਚੇ ਤਾਂ ਕਿ ਉਹ ਫੌਰੀ ਤੌਰ ਤੇ ਉਸ ਨੂੰ ਐਡਰੈਸ ਕੀਤਾ ਜਾ ਸਕੇ। ਇਸ ਕਰਕੇ ਨੈਚੁਰਲੀ ਜਿੱਥੇ ਉਹਨਾਂ ਨੇ ਐਮਐਲਏ ਸਾਹਿਬਾਨ ਨੂੰ ਇਹ ਆਖਿਆ ਹੈਗਾ ਕਿ ਤੁਸੀਂ ਆਪਣੇ ਆਪਣੇ ਖੇਤਰ ਦੇ ਵਿੱਚ, ਆਪਣੇ ਆਪਣੇ ਏਰੀਆ ਦੇ ਵਿੱਚ ਹੋਰ ਜ਼ਿਆਦਾ ਲੋਕਾਂ ਦੇ ਵਿੱਚ ਵਿਚਰੋ, ਕਿਉਂਕਿ ਜਿਹੜੀ ਸਰਕਾਰ ਉਹ ਸਹੀ ਮਾਇਨੇ 'ਚ ਸੱਥਾਂ ਤੋਂ ਚੱਲਣੀ ਚਾਹੀਦੀ ਹੈ, ਸਰਕਾਰ ਲੋਕਾਂ ਦੇ ਵਿੱਚ ਰਹਿ ਕੇ ਚੱਲਣੀ ਚਾਹੀਦੀ ਹੈ, ਚੰਡੀਗੜ੍ਹ ਰਹਿ ਕੇ ਸਰਕਾਰ ਨਹੀਂ ਚੱਲਦੀ ਹੁੰਦੀ। ਉਸੇ ਲੈਵਲ ਤੇ ਉਹਨਾਂ ਨੇ ਸੰਗਠਨ ਦੇ ਬੰਦਿਆਂ ਨੂੰ ਵੀ ਸੱਦਾ ਦਿੱਤਾ ਹੈਗਾ ਕਿ ਸੰਗਠਨ ਦੇ ਇਕੱਲੇ ਇਕੱਲੇ ਵਰਕਰ ਦਾ ਇਹ ਫਰਜ਼ ਬਣਦਾ ਹੈਗਾ, ਉਹ ਸਰਕਾਰ ਅਤੇ ਲੋਕਾਂ ਦੇ ਦਰਮਿਆਨ ਕੜੀ ਦਾ ਕੰਮ ਕਰੇ।
ਫਿਰ ਜੇ ਆਪਣਾ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਦੇ ਰਾਹੀਂ ਲੋਕਾਂ ਦੇ ਵਿਚਕਾਰ ਆਉਣ ਵਾਲੇ ਦਿਨਾਂ ਦੇ ਵਿਚਕਾਰ ਇਹ ਪ੍ਰੋਗਰਾਮ ਫਿਰ
ਬਿਲਕੁਲ, ਅਸੀਂ ਉਹ ਪ੍ਰੋਗਰਾਮ ਵੀ ਉਲੀਕਾਂਗੇ, ਉਹਦੇ ਵਿੱਚ ਜੇ ਕੋਈ ਤਬਦੀਲੀ ਕਰਨ ਦੀ ਲੋੜ ਹੈ, ਕਿਉਂਕਿ ਅਸੀਂ ਉਹਨਾਂ ਦਿਨਾਂ 'ਚ ਇਹ ਵੀ ਦੇਖਿਆ ਕਿ ਜਦੋਂ ਸਰਕਾਰ ਆਪਕੇ ਦੁਆਰ ਦੀ ਗੱਲ ਕਰਦੇ ਹਾਂ, ਜੇ ਮਤਲਬ ਸਪੋਜ਼ ਕਰੋ ਅਫਸਰਸ਼ਾਹੀ ਜਿਹੜੀ ਸਾਰੀ ਪਿੰਡਾਂ ਚਲੀ ਗਈ ਤਾਂ ਦਫ਼ਤਰਾਂ ਦਾ ਕੰਮ ਰੁਕ ਗਿਆ। ਸੋ ਇਸ ਕਰਕੇ ਉਹਦੇ ਵਿੱਚ ਹੋਰ ਕੁਝ ਤਬਦੀਲੀਆਂ ਕਰਕੇ ਵੀ ਤਾਂ ਕਿ ਜੋ ਬੰਦਾ ਦਫ਼ਤਰ 'ਚ ਆ ਰਿਹਾ ਉਹਨਾਂ ਦਾ ਵੀ ਕੰਮ ਹੋਵੇ ਤੇ ਲੋਕਾਂ ਤੱਕ ਵੀ ਸਿੱਧੀ ਪਹੁੰਚ ਹੋ ਸਕੇ। ਉਹ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਉਹਨਾਂ ਨੇ ਬੜਾ ਕੈਟੇਗੋਰੀਕਲ ਇੱਕ ਨਾਅਰਾ ਦਿੱਤਾ, ਠੀਕ ਹੈ ਨਾ, ਮਤਲਬ ਉਹ ਕੀਤਾ ਵੀ ਜੇਕਰ ਤੁਸੀਂ ਚੰਡੀਗੜ੍ਹ ਆਉਣਾ ਚਾਹੁੰਦੇ ਹੋ ਨਾ, ਤਾਂ ਚੰਡੀਗੜ੍ਹ ਆਉਣਾ ਛੱਡ ਦਿਓ। ਕਹਿਣ ਦਾ ਮਤਲਬ ਕੀ ਹੈਗਾ ਵੀ ਜੇਕਰ ਤੁਸੀਂ ਸਪੋਜ਼ ਕਰੋ ਆਉਣ ਵਾਲੇ ਦਿਨਾਂ 'ਚ ਹੋਰ ਕਾਮਯਾਬ ਹੋ ਕੇ, ਮਤਲਬ ਕੋਈ ਐਮਐਲਏ ਬਣਦਾ, ਕੋਈ ਐਮਪੀ ਬਣਦਾ, ਚੰਡੀਗੜ੍ਹ ਆਉਣਾ ਚਾਹੁੰਦੇ ਹੋ ਤੁਸੀਂ, ਤਾਂ ਚੰਡੀਗੜ੍ਹ ਆਉਣਾ ਛੱਡ ਦਿਓ। ਹੁਣ ਚੰਡੀਗੜ੍ਹ ਤੁਹਾਡਾ ਕੰਮ ਨਹੀਂ, ਲੋਕਾਂ 'ਚ ਵਿਚਰੋ, ਲੋਕਾਂ 'ਚ ਜਾਓ, ਲੋਕਾਂ ਦੀਆਂ ਸਮੱਸਿਆਵਾਂ ਸੁਣੋ, ਉਹ ਲੋਕਾਂ ਦੀਆਂ ਸਮੱਸਿਆਵਾਂ ਜ਼ਿਲ੍ਹਾ ਪ੍ਰਸ਼ਾਸਨ ਕੋਲੇ ਜਾ ਕੇ, ਜਿਹੜਾ ਸੰਬੰਧਿਤ ਅਫਸਰ ਕੋਲੇ ਜਾ ਕੇ ਉਹਨਾਂ ਨੂੰ ਹੱਲ ਕਰਵਾਓ। ਨਹੀਂ ਹੱਲ ਹੁੰਦੀਆਂ, ਤੁਸੀਂ ਸਰਕਾਰ ਦੇ ਪ੍ਰਸ਼ਾਸਨ ਦੇ ਵਿੱਚ ਤੇ ਜਿਹੜਾ ਸੰਗਠਨ ਦੇ ਲੋਕ ਨੇ ਉਹਨਾਂ ਦੇ ਵਿੱਚ ਇੱਕ ਜਿਹੜਾ ਹੈਗਾ ਪੁਲ ਦਾ ਕੰਮ ਕਰੋ।
ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਤੁਸੀਂ ਦੇਖ ਸਕੋਗੇ ਕਿ ਸਾਰੇ ਐਮਐਲਏ ਵਿਧਾਇਕ ਜੇ ਨੇ ਆਪਣੀ ਆਪਣੀ ਡਿਊਟੀ ਦੇ ਵਿਚਕਾਰ ਲੱਗ ਜਾਣਗੇ, ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਸੀਐਮ ਭਗਵੰਤ ਮਾਨ ਜੋ ਹੈ delhi ਗਏ ਨੇ ਤੇ delhi ਦੇ ਵਿਚਕਾਰ ਬੈਠਕ ਹੋਏਗੀ, ਜਿਮਨੀ ਚੋਣਾਂ ਨੂੰ ਲੈ ਕੇ ਉਮੀਦਵਾਰ ਤੈਅ ਕੀਤੇ ਜਾਣਗੇ। ਇਸ ਦੇ ਨਾਲ ਹੀ ਜੇ ਹੈ ਕਿਹਾ ਜਾ ਰਿਹਾ ਹੈ ਕੈਬਨਿਟ ਦੇ ਵਿਚਕਾਰ ਵੀ ਉਲਟਫੇਰ ਜੇ ਹੈ ਉਹ ਹੋ ਸਕਦਾ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।